ਲੁਧਿਆਣਾ ਦੇ ਮਾਇਆਪੁਰੀ ਇਲਾਕੇ ਦੇ ਵਿੱਚ ਮੌਜੂਦ ਆ, ਜਿੱਥੇ ਦਿਨ ਦਿਹਾੜੇ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਦੇਖ ਦੇਖਣ ਨੂੰ ਮਿਲਿਆ। ਤਸਵੀਰਾਂ ਤੁਹਾਨੂੰ ਦਿਖਾਊਂਗਾ ਕਿ ਇਹ ਗੱਡੀ ਹੈ ਵਰਨਾ ਗੱਡੀ, ਜਿਸ ਦੇ ਉੱਤੇ ਹਮਲਾ ਕੀਤਾ ਗਿਆ। ਐਡੀ ਬੁਰੀ ਤਰੀਕੇ ਦੇ ਨਾਲ ਹਮਲਾ ਜਿਹੜਾ ਕੀਤਾ ਗਿਆ, ਤੇਜ਼ਧਾਰ ਹਥਿਆਰ ਜਿਹੜਾ ਲੈ ਕੇ ਹਮਲਾ ਕੀਤਾ ਗਿਆ। ਆ ਦੇਖ ਸਕਦੇ ਹੋ ਤੁਸੀਂ ਕਿ ਟੱਕ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਕਿ ਜਿਹੜੀ ਹੈ ਚਾਦਰ ਹੈ ਉਹ ਪੂਰੀ ਪਾੜ ਦਿੱਤੀ ਗਈ ਹੈ। ਔਰ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਵਰਨਾ ਗੱਡੀ ਦਾ ਹਾਲ ਕੀਤਾ ਹੈ, ਇਹ ਸ਼ੀਸ਼ਾ ਜਿਹੜਾ ਪੂਰਾ ਤੋੜਿਆ ਗਿਆ, ਦੁਕਾਨ ਦੇ ਵਿੱਚ ਵੀ ਹਮਲਾ ਕੀਤਾ ਗਿਆ। ਅਠੱਤਰ ਹਜ਼ਾਰ ਅੱਠ ਸੌ ਰੁਪਏ ਦੀ ਨਕਦੀ ਜਿਹੜੇ ਨੌਜਵਾਨ ਲੈ ਕੇ ਫਰਾਰ ਹੋ ਗਏ। ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਸੋ ਇਸ ਵਕਤ ਲੁਧਿਆਣਾ ਦੇ ਮਾਇਆਪੁਰੀ ਇਲਾਕੇ ਦੇ ਵਿੱਚ ਮੌਜੂਦ ਆ, ਜਿੱਥੇ ਦਿਨ ਦਿਹਾੜੇ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਦੇਖ ਦੇਖਣ ਨੂੰ ਮਿਲਿਆ। ਔਰ ਬੀਤੇ ਕੱਲ ਤਕਰੀਬਨ ਦੋ ਵਜੇ ਦੇ ਕਰੀਬ ਇੱਕ ਮਹਿਜ਼ ਛੋਟੀ ਜਿਹੀ ਗੱਲ ਨੂੰ ਲੈ ਕੇ ਜਿਹੜੀ ਬਹਿਸ ਹੁੰਦੀ ਹੈ, ਇੱਕ ਆਟੋ ਚਾਲਕ ਦੇ ਨਾਲ ਕੁਝ ਨੌਜਵਾਨਾਂ ਦੀ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਇਲਾਕਾ ਨਿਵਾਸੀ ਜਦੋਂ ਲੜਾਈ ਨੂੰ ਛੁਡਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੌਜਵਾਨਾਂ ਦੇ ਵੱਲੋਂ ਉਸ ਇਲਾਕੇ ਦੇ ਨੌਜਵਾਨ ਜਿਹੜੇ ਸੀ ਉਹਨਾਂ ਤੇ ਹਮਲਾ ਕਰ ਦਿੱਤਾ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾਊਂਗਾ ਕਿ ਇਹ ਗੱਡੀ ਹੈ ਵਰਨਾ ਗੱਡੀ, ਜਿਸ ਦੇ ਉੱਤੇ ਹਮਲਾ ਕੀਤਾ ਗਿਆ। ਐਡੀ ਬੁਰੀ ਤਰੀਕੇ ਦੇ ਨਾਲ ਹਮਲਾ ਜਿਹੜਾ ਕੀਤਾ ਗਿਆ, ਤੇਜ਼ਧਾਰ ਹਥਿਆਰ ਜਿਹੜਾ ਲੈ ਕੇ ਹਮਲਾ ਕੀਤਾ ਗਿਆ, ਵੱਡੇ ਵੱਡੇ ਪੱਥਰ ਜਿਹੜੇ ਆ ਗੱਡੀ ਤੇ ਮਾਰੇ ਗਏ ਨੇ, ਗੱਡੀ ਜਿਹੜੀ ਆ ਪੂਰੀ ਡੈਮੇਜ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਤਾਂ ਦੂਸਰੇ ਪਾਸੇ ਮੈਂ ਦਿਖਾਊਂਗਾ ਕਿ ਵੱਡੇ ਵੱਡੇ ਜਿਹੜੇ ਆ ਦੇਖ ਸਕਦੇ ਹੋ ਤੁਸੀਂ ਕਿ ਟੱਕ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਕਿ ਜਿਹੜੀ ਹੈ ਚਾਦਰ ਹੈ ਉਹ ਪੂਰੀ ਪਾੜ ਦਿੱਤੀ ਗਈ ਹੈ। ਔਰ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਵਰਨਾ ਗੱਡੀ ਦਾ ਹਾਲ ਕੀਤਾ ਹੈ, ਜੇਕਰ ਕੋ ਕੋਈ ਨੌਜਵਾਨ ਜਾਂ ਕੋਈ ਵਿਅਕਤੀ ਇਹਨਾਂ ਦੇ ਹੱਥ ਚੜ ਜਾਂਦਾ ਤਾਂ ਇਹਨਾਂ ਨੇ ਉਸ ਵਿਅਕਤੀ ਦਾ ਕੀ ਹਾਲ ਕਰਨਾ ਸੀ। ਗੱਡੀ ਦੇ ਅੰਦਰ ਵੱਡੇ ਵੱਡੇ ਤੁਸੀਂ ਪੱਥਰ ਵੀ ਜਿਹੜੇ ਆ ਉਹ ਦੇਖ ਸਕਦੇ ਹੋ ਕਿ ਕਿੰਨੀ ਬੁਰੀ ਤਰੀਕੇ ਦੇ ਨਾਲ ਜਿਹੜਾ ਨੁਕਸਾਨ ਕੀਤਾ। ਇੱਕ ਹਿਸਾਬ ਦੇ ਨਾਲ ਮੈਂ ਕਹਿੰਦਾ ਕਿ ਜੇਕਰ ਕੋਈ ਮਿਲ ਜਾਂਦਾ ਸ਼ਾਇਦ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਸੋ ਦੂਸਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਦਫ਼ਤਰ ਦੀਆਂ, ਔਰ ਨੌਜਵਾਨ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਦਫ਼ਤਰ ਦੇ ਵਿੱਚ ਵੀ ਹਮਲਾ ਕੀਤਾ ਗਿਆ, ਅਠੱਤਰ ਹਜ਼ਾਰ ਅੱਠ ਸੌ ਰੁਪਏ ਦੀ ਜਿਹੜੀ ਨਗਦੀ ਹੈ ਉਹ ਵੀ ਲੈ ਕੇ ਜਿਹੜੇ ਨੌਜਵਾਨ ਫਰਾਰ ਹੋ ਗਏ ਨੇ। ਤਾਂ ਮਾਮਲਾ ਲੁਧਿਆਣਾ ਤੋਂ ਜਿਹੜਾ ਸਾਹਮਣੇ ਆਇਆ, ਜਿੱਥੇ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਦੇਖਣ ਨੂੰ ਮਿਲਿਆ ਔਰ ਦੂਸਰੇ ਪਾਸੇ ਇਸ ਦਫ਼ਤਰ ਦੇ ਵਿੱਚ ਹਮਲਾ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ ਕਿ ਇਹ ਸ਼ੀਸ਼ਾ ਜਿਹੜਾ ਪੂਰਾ ਤੋੜਿਆ ਗਿਆ, ਦੁਕਾਨ ਦੇ ਵਿੱਚ ਵੀ ਹਮਲਾ ਕੀਤਾ ਗਿਆ। ਅਠੱਤਰ ਹਜ਼ਾਰ ਅੱਠ ਸੌ ਰੁਪਏ ਦੀ ਨਗਦੀ ਜਿਹੜੇ ਨੌਜਵਾਨ ਲੈ ਕੇ ਫਰਾਰ ਹੋ ਗਏ। ਐਕਟਿਵਾ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਐਕਟਿਵਾ ਦਾ ਕੀ ਹਾਲ ਕੀਤਾ ਹੈ, ਬਾਈਕ ਵੀ ਤੋੜੀਆਂ ਗਈਆਂ ਨੇ। ਸ਼ਰੇਆਮ ਗੁੰਡਾਗਰਦੀ ਦਾ ਨਾਚ ਜਿਹੜਾ ਦੇਖਣ ਨੂੰ ਮਿਲਿਆ। ਔਰ ਨੌਜਵਾਨ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਕਿ ਪੁਲਿਸ ਕੰਪਲੇਂਟ ਅਸੀਂ ਕਰ ਦਿੱਤੀ ਹੈ। ਤਾਂ ਪੁਲਿਸ ਕੰਪਲੇ ਪੁਲਿਸ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਇੱਕ ਨੌਜਵਾਨ ਬੇਸ਼ੱਕ ਗ੍ਰਿਫਤਾਰ ਕਰ ਲਿਆ, ਜਿਹੜੇ ਬਾਕੀ ਨੌਜਵਾਨ ਹੈ ਹਲੇ ਉਹਨਾਂ ਦੀ ਭਾਲ ਚੱਲ ਰਹੀ ਹੈ। ਇੱਕ ਸੀਸੀਟੀਵੀ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪੱਚੀ ਤੋਂ ਤੀਹ ਨੌਜਵਾਨ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਦੇ ਨੇ। ਔਰ ਨੌਜਵਾਨ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਜਿਹੜੇ ਲੋਕ ਹਮਲਾ ਕਰਨ ਆਏ ਸੀਗੇ, ਇਹ ਲੋਕ ਪਹਿਲਾਂ ਇੱਥੇ ਖੜਦੇ ਹੁੰਦੇ ਸੀ। ਇਹ ਸਾਰੇ ਨੌਜਵਾਨ ਜਿਹੜੇ ਬਾਹਰ ਦੇ ਸੀਗੇ, ਜਦੋਂ ਇੱਕ ਆਟੋ ਚਾਲਕ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ ਤਾਂ ਇਲਾਕਾ ਨਿਵਾਸੀ ਜਦੋਂ ਉਸ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਤੇ ਜਿਹੜਾ ਹਮਲਾ ਕਰ ਦਿੱਤਾ ਗਿਆ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਭਾਜੀ ਮੇਰਾ ਨਾਮ ਕੁਸ਼ਦੀਪ ਸ਼ਰਮਾ ਜੀ।
ਕੀ ਮਾਮਲਾ ਐਡੀ ਬੁਰੀ ਤਰੀਕੇ ਨਾਲ ਹਮਲਾ ਕੀਤਾ ਗਿਆ ਹੈ?
ਭਾਜੀ ਮਾਮਲਾ ਇਹ ਪਰਸੋਂ ਰਾਤ ਦਾ ਹੈ।
ਜੀ।
ਸਾਡੇ ਇੱਥੇ ਮੋੜ 'ਤੇ ਨਾ ਇੱਕ ਆਟੋ ਵਾਲਾ ਆਪਣੇ ਘਰੇ ਜਾ ਰਿਹਾ ਸੀਗਾ।
ਜੀ।
ਇੱਕ ਮਹੱਲੇ ਦਾ ਸਾਡੇ ਬੰਦਾ, ਉਹਦੇ ਇੱਕ ਬਾਹਰਲੇ ਦੋਸਤ, ਉਹ ਆਟੋ ਵਾਲਾ ਹਲਕਾ ਜਿਹਾ ਨਾਲ ਟੱਚ ਹੀ ਹੋਇਆ ਸਰ ਖੜੇ ਖੜੇ ਤੇ ਬਸ ਕੋਈ ਨੁਕਸਾਨ ਨਹੀਂ ਹੋਇਆ। ਇਹਨਾਂ ਨੇ ਜੀ ਆਟੋ ਵਾਲੇ ਨੂੰ ਕੁੱਟਣਾ ਸ਼ੁਰੂ ਕਰਤਾ।
ਜੀ
ਸਰ ਅਸੀਂ ਮਹੱਲੇ ਦੇ ਆਧਾਰ ਤੇ ਆਟੋ ਵਾਲੇ ਨੂੰ ਤੇ ਉਹਨਾਂ ਨੂੰ ਆਪਸ 'ਚ ਛੁਡਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਲੜਨਾ ਸਰ। ਬਸ ਇਸ ਇਹ ਅਸੀਂ ਏਡੀ ਵੱਡੀ ਗਲਤੀ ਕਰਤੀ, ਜੇ ਅਸੀਂ ਕਿਸੇ ਬੰਦੇ ਨੂੰ ਛੁਡਾ ਤਾ ਤੇ ਭਾਜੀ ਉਹ ਛੁਡਾਉਣ ਦੀ ਇੰਨੀ ਵੱਡੀ ਖੁੰਦਕ ਰੱਖੀ ਗਈ। ਅਗਲੇ ਦਿਨ ਭਾਜੀ ਸਾਡੇ ਘਰੇ ਤੀਹ ਤੋਂ ਪੈਂਤੀ ਬੰਦੇ ਲੈ ਕੇ ਕਿਰਪਾਨਾਂ ਦਾਤਾ ਦੇ ਨਾਲ, ਭਾਜੀ ਮੇਰੀ ਗੱਡੀ ਦੇਖੋ, ਮੇਰੀ ਗੱਡੀ ਪੂਰੀ ਡੈਮੇਜ ਕਰਤੀ, ਮੇਰੀ ਦੁਕਾਨ ਤੋੜਤੀ, ਸਾਡੇ ਗੱਲੇ 'ਚੋਂ ਪੈਸੇ ਕੱਢ ਕੇ ਲੈ ਗਏ, ਮੇਰੇ ਕਾਊਂਟਰ ਤੋੜਤੇ।
ਕਿੰਨੀ ਰਕਮ ਲੈ ਕੇ ਗਏ ਨੇ?
ਸਰ ਅਠੱਤਰ ਹਜ਼ਾਰ ਅੱਠ ਸੌ ਕੁਛ ਦੇ ਕਰੀਬ ਸਾਡੀ ਰਕਮ ਸੀਗੀ, ਦੋ ਦਿਨ ਦੀ ਸੇਲ ਸੀ ਸਾਡੀ।
ਤੁਸੀਂ ਕਿਹਾ ਕਿ ਪੱਚੀ ਤੋਂ ਤੀਹ ਬੰਦਿਆਂ ਨੇ ਹਮਲਾ ਕੀਤਾ ਹੈ, ਸਾਰੇ ਇੱਧਰ ਦੇ ਸੀ, ਬਾਹਰ ਦੇ ਸੀ?
ਇੱਕ ਸਰ ਸਾਡੇ ਮਹੱਲੇ ਦਾ ਸੀ, ਬਾਕੀ ਸਾਰੇ ਬਾਹਰ ਦੇ ਸੀਗੇ ਜੀ।
ਹੂੰ ਹੂੰ ਤੇ ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ, ਜਦੋਂ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਆਈ ਜੀ, ਪੀ ਸੀ ਆਰ ਸਾਰੇ ਆਏ, ਮੁਲਾਜ਼ਮ ਸਾਰੇ, ਵੱਡੇ ਅਫਸਰ ਵੀ ਇੱਥੇ ਤੈਨਾਤ ਸੀਗੇ ਸਾਡੇ ਬਾਅਦ ਚੋਂ। ਤੇ ਫਿਰ ਹਾਂਜੀ, ਇੱਕ ਬੰਦੇ ਦੀ ਗ੍ਰਿਫਤਾਰੀ ਹੋਈ ਹੈ ਜੀ ਵਿੱਚ।
ਕੋਈ ਗ੍ਰਿਫਤਾਰੀ ਹੋਈ ਹੈ ਹੁਣ ਤੱਕ? ਹੂੰ ਅੱਛਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਜੀ ਇੱਕ ਆਟੋ ਵਾਲੇ ਨੂੰ ਉਹ ਕੁੱਟਦੇ ਪਏ ਸੀ ਤਾਂ ਅਸੀਂ ਛੁਡਾਉਣ ਦੀ ਕੋਸ਼ਿਸ਼ ਕੀਤੀ, ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈ ਤੁਹਾਡੀ ਉਹਨਾਂ ਨਾਲ?
ਭਾਜੀ ਨਹੀਂ ਨਹੀਂ ਜੀ, ਕੋਈ ਪੁਰਾਣੀ ਰੰਜਿਸ਼ ਨਹੀਂ ਜੀ ਇੱਥੇ, ਬਲਕਿ ਮੋੜਾਂ ਤੇ ਖੜ੍ਹਦੇ ਸੀ ਸਰ ਅਸੀਂ, ਜਿੱਦਾਂ ਮਹੱਲੇ ਦੇ ਆਧਾਰ ਤੇ ਲੰਘਦੇ ਵੜਦੇ ਮਿਲ ਕੇ ਵੀ ਜਾਂਦੇ ਸੀ ਇੱਕ ਦੂਜੇ ਨੂੰ, ਕੋਈ ਐਸੀ ਰੰਜਿਸ਼।
ਜੀ।
ਬਸ ਕ- ਪਰਸੋਂ ਦੀ ਇਹ ਗੱਲ ਹੈ ਕਿ ਉਹਨਾਂ ਨੂੰ ਅਸੀਂ ਛੁਡਾ ਦਿੱਤਾ, ਉਹਨਾਂ ਨੇ ਐਸੀ ਮਨ 'ਚ ਖੁੰਦਕ ਰੱਖੀ ਕਿ ਸਾਨੂੰ ਛੁਡਾਇਆ ਕਿਉਂ ਤੁਸੀਂ ਲੜਨ ਤੋਂ ਪਹਿਲਾਂ, ਲੜਨ ਵੇਲੇ ਉਹਨਾਂ ਨਾਲ।
ਇਹ ਕਿੰਨੇ ਕੁ ਵਜੇ ਦੀ ਘਟਨਾ ਕੱਲ੍ਹ,
ਇਹ ਭਾਜੀ ਕੱਲ੍ਹ ਢਾਈ ਵਜੇ ਦੀ ਘਟਨਾ ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਭਾਜੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਸਾਨੂੰ ਇਨਸਾਫ ਚਾਹੀਦਾ।
ਹੂੰ
ਜਿਹੜੇ ਬੰਦਿਆਂ ਨੇ ਸਾਡੇ ਨਾਲ ਗਲਤ ਕੀਤਾ, ਅਸੀਂ ਚਾਹੁੰਦੇ ਉਹਨਾਂ ਤੇ ਪੂਰੀ ਸਖਤੀ ਨਾਲ ਕਾਰਵਾਈ ਕੀਤੀ ਜਾਵੇ।
ਠੀਕ। ਤਾਂ ਬੜੀ ਬੇਰਹਿਮੀ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ, ਵਰਨਾ ਗੱਡੀ ਹੈ ਜਿਹੜੀ ਉਹ ਪੂਰੀ ਤਰੀਕੇ ਦੇ ਨਾਲ ਪਾੜ ਦਿੱਤੀ ਗਈ ਹੈ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਔਰ ਪੁਲਿਸ ਨੇ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ, ਇੱਕ ਨੌਜਵਾਨ ਨੂੰ ਗ੍ਰਿਫਤਾਰ ਵੀ ਕੀਤਾ ਔਰ ਬਾਕੀ ਨੌਜਵਾਨ ਦੀ ਜਿਹੜੀ ਭਾਲ ਚੱਲ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਹੋਵੇਗਾ ਕਿ ਜਿਹੜੇ ਬਾਕੀ ਨੌਜਵਾਨ ਹੈ ਉਹ ਫੜੇ ਜਾਂਦੇ ਆ, ਨਹੀਂ ਫੜੇ ਜਾਂਦੇ, ਆਉਣ ਵਾਲਾ ਸਮਾਂ ਦੱਸੇਗਾ। ਜੁੜੇ ਰਹੋ ਹਮਦਰਦ ਟੀਵੀ ਦੇ ਨਾਲ, ਧੰਨਵਾਦ।